ਕੀ ਵਿਚਾਰ ਕੀ ਹੈ ਸਾਹਿਬ ਕੀ ਮਾਮਲਾ ਤੁਸੀਂ ਪਹੁੰਚੇ ਹੋਰੇ ਮਾਮਲਾ ਇਹ ਹੈ ਜੀ ਅਜਾ ਖੰਨੇ ਦਾ ਬੱਸ ਅੱਡਾ ਰਾਹੇ ਦਾ ਇੱਥੇ ਲੋਕਾਂ ਦੀ ਬਹੁਤ ਚਿਰ ਤੋਂ ਮੰਗ ਸੀਗੀ ਕਰੀਨ 20-25 ਸਾਲ ਤੋਂ ਮੁੱਦੇ ਉਠਾਉਣ ਦੇ ਲੋਕੀ ਵੀ ਇੱਥੇ ਵੀ ਬਾਥਰੂਮ ਨਹੀਂ ਹੈ ਕੋਈ ਹੈ ਵੀ ਓਕਾ ਸੀਗਾ ਲੇਡੀਜ਼ ਲਈ ਤਾਂ ਕਾਫੀ ਓਕਾ ਸੀਗਾ ਬੰਦਾ ਦਾ ਫਿਰ ਵੀ ਇੱਧਰ ਉੱਧਰ ਚੱਲ ਲੜੀ ਕੋਈ ਕਰ ਲੈਂਦਾ ਤੇ ਉਹਦੇ ਲਈ ਹੁਣ ਬਾਥਰੂਮ ਟਾਟਾ ਵਾਲੇ ਬਣਾ ਰਹੇ ਨੇ ਸਾਡੇ ਲਈ ਬਹੁਤ ਵਧੀਆ ਰੈਡੀਮੇਡ ਬਾਥਰੂਮ ਬਣ ਰਿਹਾ ਉਹ ਦਿੱਕਤ ਸੀ ਦੁਕਾਨਦਾਰਾਂ ਨੂੰ ਕੋਈ ਕਹਿੰਦਾ ਇੱਧਰ ਬਣਾਓ ਕੋਈ ਨੇ ਇੱਧਰ ਬਣਾਓ ਉਹ ਪਰੇ ਉਹ ਮਹੱਲਿਆਂ ਨੂੰ ਦਿੱਕਤ ਆ ਗਈ ਸੀ ਉਹਨਾਂ ਅਸੀਂ ਸੋਚਿਆ ਵੀ ਚਾਹੀਦਾ ਅੱਡੇ ਦੇ ਵਿੱਚ ਹੀ ਆ ਅੱਡੇ ਦੇ ਵਿੱਚ ਹੀ ਲੋੜ ਹੈ ਜਿੱਥੇ ਲੋਕੀ ਜ਼ਿਆਦਾ ਪਬਲਿਕ ਆਂਦੀ ਆ ਉਹਨਾਂ ਨੂੰ ਜ਼ਿਆਦਾ ਲੋੜ ਆਉਣਾ ਸੀ ਅੱਡੇ ਦੇ ਵਿੱਚੇ ਸ਼ੁਰੂ ਕਰਵਾ ਰਿਆਂ ਕੰਮ ਇਹ ਨਗਰ ਕੌਂਸਲ ਦਾ ਵੱਲੋਂ ਬਣਾ ਰਹੇ ਹਾਂਜੀ ਨਗਰ ਕੌਂਸਲ ਦਾ ਟਾਟਾ ਗਰੁੱਪ ਨੇ ਪ੍ਰੋਜੈਕਟ ਟਾਟਾ ਵਾਲੇ ਦਾ ਪ੍ਰੋਜੈਕਟ ਆ ਉਹ ਲਾ ਰਹੇ ਨੇ ਨਗਰ ਕੌਂਸਲ ਨੇ ਤਾਂ ਉਹ ਇਹ ਬਣਾ ਕੇ ਦੇਣਾ ਫਾਉਂਡੇਸ਼ਨ ਹਾਂਜੀ ਉਹ ਲਗਾ ਕੇ ਦੇ ਰਿਹਾ ਰੇਡੀਓ ਬਣਨਾ ਵਧੀਆ ਬਣਨਾ ਬਹੁਤ ਵਧੀਆ ਬਣੂਗਾ ਇਹ ਸੈਕਟਰ ਨਹੀਂ ਟਾਟਾ ਵਾਲਿਆਂ ਦਾ ਟਾਟਾ ਗਰੁੱਪ ਦਾ ਹਾਂਜੀ ਅੱਛਾ ਜੇ ਦੁਕਾਨਦਾਰ ਨੇ ਇਹਨਾਂ ਨੂੰ ਕੀ ਗੱਲ ਤੋਂ ਸੱਸਿਆ ਆ ਰਹੀ ਹੈ ਉਹ ਸਹੂਲਤਾਂ ਜਾਰੀ ਹੈ ਬੀਬੀਆਂ ਇੱਥੇ ਉੱਪਰ ਬੱਸ ਜਾਂਦੀਆਂ ਨੇ ਸਮਝਦੀ ਹਾਂਜੀ ਸਮਝ ਹੁੰਦੀ ਹੈ ਜੇ ਆਪੋ ਆਪਣੀ ਸਮਾਂ ਕਿ ਸਹੂਲਤ ਮਿਲ ਰਹੀ ਆ ਕਿੱਥੇ ਦਾ ਲੋਕੀ ਇੱਥੇ ਇਹਨਾਂ ਦੁਕਾਨਾਂ ਆ ਕੇ ਮੂਤ ਦੇ ਨੇ ਜਾਂ ਗਲੀਆਂ ਦੇ ਮੂਤ ਦੇ ਨੇ ਲੇਡੀ ਵਿਚਾਰੀਆਂ ਨੂੰ ਕਿੱਥੇ ਜਾਣ ਕੋਈ ਬਾਥਰੂਮ ਨਹੀਂ ਹੁਣ ਬਣ ਰਿਹਾ ਲੋਕਾਂ ਦੀ ਸੂਲਤ ਨਹੀਂ ਬਣ ਰਹੀ ਸਮਾਜ ਨੂੰ ਖੁਸ਼ ਹੋਣਾ ਚਾਹੀਦਾ ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਦਾ ਇੱਥੇ ਕਈ ਸਾਲਾਂ ਤੋਂ ਪ੍ਰੋਬਲਮ ਸੀ ਲੋਕ ਕਹਿੰਦੇ ਸੀ ਉਹਰੇ ਬਾਥਰੂਮ ਨਹੀਂ ਬਹੁਤ ਹੈ ਜੀ 20 25 ਸਾਲ ਤੋਂ ਲੋਕੀ ਰੋਜ ਅਖਬਾਰਾਂ ਸੁਰਖੀਆਂ ਵੀ ਇੱਥੇ ਬਾਥਰੂਮ ਨਹੀਂ ਹੈ ਘਾਟੇ ਚ ਹੁਣ ਬਣ ਰਿਹਾ ਸਮਾਜ ਲੋਕਾਂ ਨੂੰ ਦਾ ਸਹਿਯੋਗ ਦੇਣਾ ਚਾਹੀਦਾ ਪੰਜ ਵੇਰ ਕੀ ਵਧੀਆ ਬਣ ਜੇ ਤੇ ਦੁਕਾਨਦਾਰ ਫਰੋਧ ਕਰ ਰਹੇ ਨੇ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਸੈਟੀਸਫਾਈ ਕੀਤਾ ਨਾ ਇਹ ਆਪਣੀ ਨਹੀਂ ਦੁਕਾਨਦਾਰ ਭਰਾ ਆਪਣੀ ਨਹੀਂ ਇਹਨਾਂ ਨੂੰ ਆ ਪਾਉ ਜੀ ਸਾਡੇ ਖੜੇ ਨੇ ਸਟੇਟ ਇੰਸਪੈਕਟਰ ਜੀ ਖੜੇ ਨੇ ਸਤਨਾਮ ਜ ਜਗਾ ਦਾ ਇੱਥੇ ਰਹਿ ਜਾਣੀ ਆ ਚੀਜ਼ ਵਧੀਆ ਬਣ ਜੇ ਚੱਲੋ ਲੋਕਾਂ ਦਾ ਪਣਾਈਆ ਹਾਂਜੀ ਲਿਜਾ ਰਹੀ ਆ ਸਪਾਈ ਦਾ ਵੀ ਕਿੰਨੇ ਕਿੰਨੇ ਪੌਸਟਰ ਨਾ ਜਾ ਰਿਹਾ ਪਰ ਰੱਖਣਗੇ ਜਨਤ ਤੋਂ ਪਤਾ ਬੋਲੇ ਇਹ ਥੱਲੇ ਫਾਉਂਡੇਸ਼ਨ ਦਾ ਬਣਾਣਾ ਇੱਥੇ ਸਾਰੇ ਲੋਕਲ ਠੇਕੇਦਾਰ ਨੇ ਪੁੱਛਣ ਜੀ ਬਾਕੀ ਇਹ ਬਣਿਆ ਬਣਾਇਆ ਲੈ ਆ ਕੇ ਰਿੱਤੇ ਰੱਖਣਗੇ ਨਹੀਂ ਸ਼ਰਮ ਬਾਕੀ ਟਾਟ ਵਾਲੇ ਖੜੇ ਨੇ ਇਹਨਾਂ ਤੋਂ ਬਾਕੀ ਜਾਣਕਾਰੀ ਜ਼ਿਆਦਾ ਲੈ ਲਓ ਇਹਨਾਂ ਨੂੰ ਪਤਾ ਜ਼ਿਆਦਾ ਲੱਗੂ ਕੋਈ ਬਰਕਰਾਰਾ ਰਹੂਗਾ ਹਾਂਜੀ ਹਾਂਜੀ ਪੱਕਾ ਬਰਕਰਾਰ ਰੱਖਾਂਗੇ ਆ ਟਾਈਮ ਇੱਥੇ ਬੈਠੂਗਾ ਧੰਨਵਾਦ ਠੀਕ ਆ ਜੀ ਸਰ ਜੀ ਕਿੰਨਾ ਟੋਟਾ ਮੇਰਾ ਨਾਮ ਸਾਹਿਲ ਬੈਕਟਰੀ ਜੀ ਬੈਕਟਰ ਸਾਹਿਬ ਇਸ ਇੱਕ ਬਾਥਰੂਮ ਬੰਨ੍ਹ ਜਾ ਰਿਹਾ Tata ਕੰਪਨੀ ਬਾਰੇ ਹੀ ਹੈ ਹਾਂਜੀ ਲੈ ਕੇ ਕੀ ਅਬਜੈਕਸ਼ਨ ਸੀ ਕੀ ਤੁਸੀਂ ਰੋਕ ਕਰ ਰਹੇ ਗੁਰਦੀਪ ਜੀ ਸਭ ਤੋਂ ਪਹਿਲਾਂ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਸਾਡੀ ਕਵਾਜ ਦੇ ਉੱਤੇ ਸਾਡੀ ਖਬਰ ਲਗਾਣ ਆਏ ਤੇ ਤਰਨੁ ਭਾਜੀ ਦਾ ਬਹੁਤ-ਬਹੁਤ ਥੈਂਕ ਯੂ ਐਸੀ ਗੱਲ ਇਸ ਤਰ੍ਹਾਂ ਸੀ ਜੀ ਇਹ ਇੱਥੇ ਬਾਥਰੂਮ ਬੰਨ੍ਹਦੇ ਪਏ ਨੇ ਦਿੱਕਤ ਸਾਨੂੰ ਉਹਦਾ ਬਹੁਤ ਵਧੀਆ ਹੈ ਵੀ ਬਾਥਰੂਮ ਬੰਨ੍ਹਦੇ ਪਏ ਆ ਬਸ ਸਟੈਂਡ ਦੇ ਉੱਤੇ ਦਿਕਤ ਇੱਥੇ ਦੁਕਾਨਦਾਰਾਂ ਨੂੰ ਇਹ ਹੈ ਜੀ ਬਸ ਸਟੈਂਡ ਦੇ ਉੱਤੇ ਸ਼ਾਮ ਨੂੰ ਇੱਥੇ ਕੋਈ ਬੰਦਾ ਨਹੀਂ ਹਾਜ਼ਰ ਹੁੰਦਾ ਇੱਥੇ ਚਿੱਟੇ ਵਾਲੇ ਬੰਦੇ ਆਉਂਦੇ ਨੇ ਕੱਲ ਨੂੰ ਬਾਥਰੂਮ ਦੇ ਵਿੱਚ ਲੁਕੇ ਚਿੱਟਾ ਲੱਗੇਗਾ ਜਾਂ ਕੋਈ ਹੋਰ ਗਲਤ ਕੰਮ ਹੋਏਗਾ ਉਹਦੀ ਪ੍ਰੋਬਲਮ ਸਾਨੂੰ ਰਹੇਗੀ ਜੀ ਇੱਥੇ ਪਿੱਛੇ ਮੱਲੇ ਵੀ ਨੇ ਲੇਡੀਜ਼ ਵੀ ਆਉਂਦੀਆਂ ਨੇ ਸ਼ਹਿਰ ਕਰਦੇ ਆ ਬਿਯੁਰਗ ਨੇ ਬੱਚੇ ਨੇ ਕੋਈ ਲੁੱਟਖੋ ਕਰੇ ਕੋਈ ਹੋਰ ਇਸ ਗੱਲ ਤੋਂ ਸਾਨੂੰ ਪ੍ਰੇਸ਼ਾਨੀ ਨਹੀਂ ਰਹਿੰਦੀ ਹੈ। ਕਾਉਂਸਲਰ ਸਾਹਿਬ ਨੇ ਕਾਉਂਸਲਰ ਸਾਹਿਬ ਨੇ ਕਿਹਾ ਵੀ ਬਕਾਇਦਾ ਬੰਦਾ ਰੱਖਿਆ ਜਾਊਗਾ। ਉਹਨੂੰ ਨੋਪਰ ਧਿਆਨ ਰੱਖਿਆ ਜਾਊਗਾ ਵੀ ਐਸਾ ਕੋਈ ਵੀ ਅਜੀ ਗੱਲ ਨਹੀਂ ਹੋਣੀ। ਹਾਂਜੀ ਬਸ ਉਹੀ ਕਾਲੂ ਜੀ ਦਾ ਬਹੁਤ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਸਾਨੂੰ ਇਹ ਅਸ਼ਵਾਚਨ ਦਵਾਇਆ ਵੀ ਅਸੀਂ ਬੈਠੇ ਆ ਵੀ ਜੇ ਕੋਈ ਦਿੱਕਤ ਆਏਗੀ ਸਾਡਾ ਬੰਦਾ ਇੱਥੇ 24 ਘੰਟੇ ਰਹੇਗਾ ਜੀ। ਹਾਂਜੀ ਬਿਲਕੁਲ ਨਾਲ ਖੜੇ ਨੇ ਜੀ ਬੋਸ ਕੁਲਵੰਤ ਸਿੰਘ ਜੀ ਜਿਹਨੂੰ ਪਿਆਰ ਨਾਲ ਅਸੀਂ ਕਾਲੂ ਵੀ ਕਹਿੰਦੇ ਆ ਤੇ ਉਹਨਾਂ ਨੇ ਆਸ਼ਵਾਸ਼ਣ ਤੇ ਭਰੋਸਾ ਦਵਾਇਆ ਕਿ ਇੱਥੇ ਇੱਕ ਬੰਦਾ ਰੱਖਿਆ ਜਾਊਗਾ। ਹਾਂਜੀ ਸਾਫ ਸ ਸ਼ੀੜੀ ਕਿਸੇ ਲੋਕ ਨੇ ਇਸੇ ਆ ਕੇ ਮੈਂ ਗਲਤ ਇਸਤੇਮਾਲ ਕਰਦੇ ਨੇ ਹਾਂ ਜੀ ਉਹਦੇ ਉੱਪਰ ਵੀ ਚੈਕਸ ਐਂਡ ਬੈਲੈਂਸਸ ਉਹਨਾਂ ਦੇ ਉੱਪਰ ਕੰਟਰੋਲ ਰੱਖਿਆ ਜਾਊਗਾ ਜੀ ਸਰ ਸਭ ਤੋਂ ਬਾਅਦ ਉਹਨਕੇ ਵਿਰੁੱਧ ਅਬਜੈਕਸ਼ਨ ਤਾਂ ਨਹੀਂ ਹੁੰਦਾ ਨਹੀਂ ਸਰ ਸਾਨੂੰ ਕੋਈ ਅਬਜੈਕਸ਼ਨ ਨਹੀਂ ਠੀਕ ਹੈ ਜੀ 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 ਕਿਨਾ ਤੋਂ ਆਟਾ ਅਨਾਈਟ ਹਾਂਜੀ ਅਨਾਈਟ ਅਨਾਈਟ ਜੀ ਬਹੁਤ ਲੰਮੇ ਸਮੇਂ ਤੋਂ ਇਹ ਮੰਗਤਲੀ ਆ ਰਹੀ ਸੀ ਕਿ ਇੱਥੇ ਜੋ ਦਾਹਾ ਵਾਸ ਸਟੈਂਡ ਇੱਥੇ ਲੇਡੀਜ਼ ਵਾਸਤੇ ਕੋਈ ਬਾਥਰੂਮ ਨਹੀਂ ਹੈ ਜੀ ਉਹਨੇ ਬਾਥਰੂਮ ਬਣਾਇਆ ਜਾ ਰਿਹਾ ਹੈ ਹਾਂਜੀ ਕੀ ਕਹਿਣਾ ਚਾਹੋਗੇ ਅਸੀਂ ਐਮਸੀਆ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਲੇਡੀ ਲਈ ਇਹਨੇ ਸਹੂਲਤ ਦਿੱਤੀ ਹੈ ਬਹੁਤ ਦੇਰ ਤੋਂ ਮੰਗ ਸੀਗੀ ਵੀ ਸਾਡੇ ਇੱਥੇ ਲੇਡੀਜ਼ ਵਾਸਤੇ ਬਾਥਰੂਮ ਬਣਾਇਆ ਜਾਵੇ ਇੱਧਰ ਉੱਧਰ ਜਾਣ ਦੀ ਵਿਆਏ ਇੱਥੇ ਹੀ ਇੱਕੀ ਜਗ੍ਹਾ ਤੇ ਸਥਿਤ ਹੋਵੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿਹੜੇ ਐਮਸੀ ਸਾਹਿਬ ਦੇ ਸਹਿਯੋਗ ਨਾਲ ਬੰਦਿਆ ਜੀ ਕਲਵੰਤ ਸਿੰਘ ਐਮਸੀ ਕਹਾਂ ਲਵ ਇਹਦੇ ਸਹਿਯੋਗ ਨਾਲ ਹਾਂਜੀ ਇਹਨਾਂ ਸਹਿਯੋਗ ਨਾਲ ਇਹਨਾਂ ਨੂੰ ਬੜੀ ਵੱਡੀ ਇੱਥੇ ਸਹੂਲਤ ਮਿਲ ਜਾ ਰਹੀ ਹੈ ਬਹੁਤ ਜ਼ਿਆਦਾ ਜੀ ਧੰਨਵਾਦ ਕਰਦੇ ਇਹਨਾਂ ਦਾ ਹਾਂਜੀ ਥੈਂਕ ਯੂ ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ